ਪੰਜਾਬ ਦੀ ਧਰਤੀ ਜੁਝਾਰੂਆਂ ਦੀ ਧਰਤੀ ਹੈ ਤੇ 27 ਅਪ੍ਰੈਲ 2025 ਨੂੰ ਸ਼੍ਰੀ amritsar ਸਾਹਿਬ ਦੀ ਧਰਤੀ ਤੇ ਇਹ ਸ਼ਰਾਰਤੀ ਅਨਸਰਾਂ ਦੁਆਰਾ ਪੰਜਾਬ ਨੂੰ ਟਿੱਚਰ ਕਰਦਿਆਂ ਹੋਇਆਂ, ਪੰਜਾਬ ਦੀ ਜਵਾਨੀ ਨੂੰ ਬਦਨਾਮ ਕਰਦਿਆਂ ਹੋਇਆਂ ਇੱਕ ਇਹਨਾਂ ਨੇ gaypridemarch ਰੱਖਿਆ, gaypridemarch। ਇੱਕ ਉਹ ਜੈਂਡਰ ਜਿਹੜਾ ਨਾ ਮਰਦਾਂ ਦੇ ਵਿੱਚ ਹੈ ਨਾ ਔਰਤਾਂ ਦੇ ਵਿੱਚ ਹੈ। ਸਾਡੇ ਪੰਜਾਬੀ ਬਹੁਤ ਨੌਜਵਾਨ ਉਸ ਜੈਂਡਰ ਦੇ ਵਿੱਚ ਤਬਦੀਲ ਹੁੰਦੇ ਜਾ ਰਹੇ ਆ, ਜੋ ਕਿ ਇੱਕ ਬਹੁਤ ਵੱਡੀ ਚਿੰਤਾ ਦਾ ਵਿਸ਼ਾ ਹੈ। ਮੈਂ ਉਹਨਾਂ ਦੀ ਆਜ਼ਾਦੀ ਦੇ ਉੱਤੇ ਕਾਟ ਨਹੀਂ ਕਰ ਰਿਹਾ। ਹਰ ਇੱਕ ਬੰਦੇ ਨੂੰ ਜ਼ਿੰਦਗੀ ਜਿਉਣ ਦਾ ਹੱਕ ਹੈ, ਹਰ ਇੱਕ ਬੰਦਾ ਆਪਣਾ ਪ੍ਰੋਟੈਸਟ ਕਰ ਸਕਦਾ ਹੈ, ਪਰ ਜਾਣ ਬੁੱਝ ਕੇ ਪੰਜਾਬ ਦੀ ਧਰਤੀ ਨੂੰ ਚੁਣਨਾ ਔਰ ਜਾਣ ਬੁੱਝ ਕੇ ਸ਼੍ਰੀ amritsar ਸਾਹਿਬ ਨੂੰ ਚੁਣਨਾ, ਜੋ ਕਿ ਇੱਕ ਗਹਿਰੀ ਸਾਜ਼ਿਸ਼ ਅਤੇ ਚਿੰਤਾ ਦਾ ਵਿਸ਼ਾ ਹੈ। ਇਉਂ ਦੱਸਿਆ ਜਾ ਰਿਹਾ ਵੀ ਜਿਹੜੀ ਧਰਤੀ ਕਦੇ ਸੂਰਮਿਆਂ ਦੀ ਧਰਤੀ ਹੁੰਦੀ ਸੀ, ਜਿਹੜੀ ਧਰਤੀ ਕਦੇ ਜੁਝਾਰੂਆਂ ਦੀ ਧਰਤੀ ਹੁੰਦੀ ਸੀ, ਜਿਹੜੀ ਧਰਤੀ ਕਦੇ ਬਹਾਦਰਾਂ ਦੀ ਧਰਤੀ ਹੁੰਦੀ ਸੀ, ਤੇ ਅੱਜ ਉਸ ਧਰਤੀ ਤੇ ਗੇ ਪੈਦਾ ਕਰ ਦਿੱਤੇ ਆ। ਉਸ ਧਰਤੀ ਦੇ ਉੱਤੇ ਅੱਜ ਉਹ ਜੈਂਡਰ ਪੈਦਾ ਕਰ ਦਿੱਤਾ। ਜੇ ਜਾਣਾ ਹੀ ਹੈ, ਜੇ ਤੁਸੀਂ ਇਹ ਪ੍ਰਾਈਡ ਮਾਰਚ ਕਰਨਾ ਹੀ ਹੈ, ਫਿਰ ਜਾਓ ਗੋਆ ਦੀ ਧਰਤੀ ਤੇ, ਜਾਓ ਕਿਤੇ ਬੀਚ ਦੇ ਉੱਤੇ, ਫਿਰ ਜਾਓ ਕਿਤੇ ਆ ਮਨਾਲੀ ਵੱਲ ਚੱਲੋ, ਕਿਤੇ ਠੰਡੀਆਂ ਹਵਾਵਾਂ, ਬਰਫ਼ ਦੀਆਂ ਚੋਟੀਆਂ ਤੇ ਚਲੇ ਜਾਓ। ਜਾਣ ਬੁੱਝ ਕੇ ਪੰਜਾਬ ਦੀ ਧਰਤੀ ਨੂੰ ਚੁਣਨਾ ਗਲਤ ਗੱਲ ਹੈ ਤੇ ਪੰਜਾਬ ਦੇ ਲੋਕ ਇਹ ਨਹੀਂ ਹੋਣ ਦੇਣਗੇ। ਤੇ ਅਸੀਂ ਵੀ ਇਸ gaypridemarch ਦਾ, ਭਾਈ ਜਸਵੀਰ ਸਿੰਘ ਖਾਲਸਾ ਸ਼੍ਰੀ ਆਨੰਦਪੁਰ ਸਾਹਿਬ ਵਾਲੇ ਦਾ ਜਥਾ ਇਸ gaypridemarch ਦਾ ਵਿਰੋਧ ਕਰਦਾ ਹੈ। ਆਜ਼ਾਦੀ ਉਹਨਾਂ ਨੂੰ ਹੈਗੀ ਹੈ, ਪਰ ਕਿਤੇ ਆਜ਼ਾਦੀ ਗੋਆ ਦੀ ਬੀਚ ਤੇ ਮਨਾ ਲੈਣ, ਇਹ ਆਜ਼ਾਦੀ ਕੁੱਲੂ ਮਨਾਲੀ ਦੀਆਂ ਠੰਡੀਆਂ ਬਰਫੀਲੀਆਂ ਪਹਾੜੀਆਂ ਦੇ ਵਿੱਚ ਇਹ ਆਪਣੇ ਕਰ ਲੈਣ ਮਾਰਚ ਨੂੰ, ਪਰ ਪੰਜਾਬ ਦੀ ਧਰਤੀ ਨੂੰ ਇਸ ਧਰਤੀ ਤੇ ਇਹ gaypridemarch ਨਹੀਂ ਹੋਣ ਦਿੱਤੀ ਜਾਵੇਗੀ। ਅਸੀਂ ਆਪਣੀਆਂ ਨਸਲਾਂ ਨੂੰ ਬਰਬਾਦ ਨਹੀਂ ਹੋਣ ਦੇਵਾਂਗੇ। ਜੇ ਇਹ ਮਾਰਚ ਹੋ ਗਿਆ, ਸਾਡੀ ਜਿਹੜੀ ਜਨਰੇਸ਼ਨ ਸਾਡੀ ਗੋਦੀ ਦੇ ਵਿੱਚ ਬੈਠੀ ਹੈ, ਉਹਨਾਂ ਨੇ ਇਸ ਪ੍ਰਾਈਡ ਨੂੰ, ਇਸ ਮਾਰਚ ਨੂੰ ਅਸੈਪਟ ਕਰ ਲੈਣਾ ਤੇ ਫਿਰ ਅਸੀਂ ਆਪਣੇ ਹੱਕਾਂ ਦੀ ਖਾਤਰ ਲੜਨ ਵਾਲੇ ਲੋਕ, ਦੂਜਿਆਂ ਦੀਆਂ ਇੱਜ਼ਤਾਂ ਬਚਾਉਣ ਵਾਲੇ ਲੋਕ ਬਹੁਤ ਡੂੰਘੀ ਖੱਡ ਦੇ ਵਿੱਚ ਡਿੱਗ ਜਾਵਾਂਗੇ। ਅਸੀਂ ਆਪਣੀਆਂ ਨਸਲਾਂ ਨੂੰ ਡੂੰਘੀਆਂ ਖੱਡਾਂ ਦੇ ਵਿੱਚ ਨਹੀਂ ਡਿੱਗਣ ਦੇਣਾ। ਇਸੇ ਕਰਕੇ ਮੈਂ ਧਾਰਨਾ ਪੜ੍ਹਨੀ ਹੈ। ਇਹ ਕੌਮ ਹੈ ਬੱਬਰਾਂ ਸ਼ੇਰਾਂ ਦੀ, ਇਹ ਕੌਮ ਹੈ ਬੱਬਰਾਂ ਸ਼ੇਰਾਂ ਦੀ, ਕੌਮ ਹੈ ਬੱਬਰਾਂ ਸ਼ੇਰਾਂ ਦੀ, ਕੌਮ ਹੈ ਬੱਬਰਾਂ ਸ਼ੇਰਾਂ ਦੀ।
ਕੌਮ ਹੈ ਬੱਬਰਾਂ ਸ਼ੇਰਾਂ ਦੀ, ਇਹ ਕੌਮ ਹੈ ਬੱਬਰਾਂ ਸ਼ੇਰਾਂ ਦੀ, ਇਹ ਕੌਮ ਹੈ ਬੱਬਰਾਂ ਸ਼ੇਰਾਂ ਦੀ, ਇਹ ਕੌਮ ਹੈ ਬੱਬਰਾਂ ਸ਼ੇਰਾਂ ਦੀ।
ਇਹ ਕੌਮ ਹੈ ਬੱਬਰਾਂ, ਭੈਣਾਂ ਬੋਲਣ। ਇਹ ਕੌਮ ਅਸੀਂ ਕਲਗੀਧਰ ਦੇ ਜਾਏ, ਅਸੀਂ ਕਲਗੀਧਰ ਦੇ ਜਾਏ, ਇਹ ਕੌਮ ਹੈ ਬੱਬਰਾਂ, ਇਹ ਕੌਮ ਹੈ ਬੱਬਰਾਂ ਸ਼ੇਰਾਂ ਦੀ।
ਅਸੀਂ ਕਲਗੀਧਰ ਦੇ ਜਾਏ, ਕੌਮ ਹੈ ਬੱਬਰਾਂ ਸ਼ੇਰਾਂ ਦੀ, ਕੌਮ ਹੈ ਬੱਬਰਾਂ ਸ਼ੇਰਾਂ ਦੀ। ਅਸੀਂ ਕਲਗੀਧਰ ਦੇ ਜਾਏ, ਕੌਮ ਹੈ ਬੱਬਰਾਂ ਸ਼ੇਰਾਂ ਦੀ, ਕੌਮ ਹੈ ਬੱਬਰਾਂ ਸ਼ੇਰਾਂ ਦੀ।
ਅਸੀਂ ਕਲਗੀਧਰ ਦੇ ਜਾਏ, ਇਹ ਕੌਮ ਹੈ ਬੱਬਰਾਂ ਸ਼ੇਰਾਂ ਦੀ। ਬਸ ਇੰਨਾ ਕੁ ਸੰਦੇਸ਼ ਸੀਗਾ ਤੇ ਗੁਰੂ ਸਾਹਿਬ ਦੀ ਕਿਰਪਾ ਤੇ ਚੜ੍ਹਦੀ ਕਲਾ ਰੱਖਣ ਸਾਡੇ।